ਸਤਿਨਾਮ। ਧੰਨ ਵਾਹਿਗੁਰੂ। ਸਾਹਿਬ ਜੀ। ਜੋ ਹਮਾਰੀ ਵਿਦ ਹੋਤੀ ਮੇਰੇ ਸਤਿਗੁਰ, ਸਾ ਬਿਧ ਤੁਮ ਹਰ ਜਾਣੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨ ਪੂਛਤਾ। ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ। ਤੂੰ ਸਾਹਿਬ ਗੁਣੀ ਨਿਦਾਨਾ, ਤੁਮਰੀ ਮਹਿਮਾ ਵਰਣ ਨ ਸਕੂੰ। ਤੂੰ ਠਾਕੁਰ ਊਚ ਭਗਵਾਨਾ, ਤੁਮਰੀ ਮਹਿਮਾ ਵਰਣ ਨ ਸਕੂੰ। ਤੂੰ ਠਾਕੁਰ ਊਚ ਭਗਵਾਨਾ। ਜੁਗੋ ਜੁਗ ਅਟਲ।
ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਸਰੋਮਣੀ ਭਗਤ ਭਗਤ ਕਬੀਰ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੇ ਹੋਏ ਪਾਵਨ ਸ਼ਲੋਕ, ਛੇਵਾਂ ਸ਼ਲੋਕ ਹੈ। ਕਬੀਰ ਜੀ ਆਪਣੀ ਮੁਬਾਰਕ ਰਸਨਾ ਤੋਂ ਸ਼ਬਦ ਉਚਾਰਨ ਕਰਦੇ ਨੇ। ਕਬੀਰ ਜਾ ਦਿਨ ਹਉ ਮੂਆ ਪਾਛੈ ਭਇਆ ਆਨੰਦ, ਮੋਹਿ ਮਿਲਿਓ ਪ੍ਰਭ ਆਪਣਾ ਸੰਗੀ ਭਜਹਿ ਗੋਬਿੰਦ। ਕਬੀਰ ਜੀ ਇਸ ਪਾਵਨ ਸ਼ਬਦ ਦੇ ਅੰਦਰ ਇਹ ਬਿਆਨ ਕਰਦੇ ਨੇ ਕਿ ਜਿਸ ਸਮੇਂ ਮੈਂ ਮੂਹ ਗਿਆ, ਮੈਂ ਮੂਆ ਪਾਛੈ ਪਿਆ ਆਨੰਦ। ਜਦੋਂ ਮੈਂ ਖਤਮ ਹੁੰਦੀ ਹੈ, ਆਨੰਦ ਉਦੋਂ ਸ਼ੁਰੂ ਹੁੰਦਾ ਹੈ। ਅਤੇ ਇਨਸਾਨ ਦੀ ਮੈਂ, ਇਨਸਾਨ ਦੀ ਈਗੋ ਕਿੱਥੇ ਤੱਕ ਹੈ, ਭਗਤ ਕਬੀਰ ਜੀ ਆਪਣੇ ਦੂਜੇ ਸ਼ਬਦ ਦੇ ਅੰਦਰ ਬਿਆਨ ਕਰਦੇ ਨੇ। ਕਬੀਰ ਜੀ ਕਹਿੰਦੇ ਨੇ, ਵੇਦ ਕਤੇਬ ਇਫਤਰਾ ਭਾਈ, ਦਿਲ ਕਾ ਫਿਕਰ ਨਾ ਜਾਏ। ਇਫਤਰਾ ਹੁੰਦਾ ਹੈ, ਇਹ ਅਰਬੀ ਦਾ ਸ਼ਬਦ ਹੈ ਜਿਹਨੂੰ ਬਨਾਵਟ ਕਿਹਾ ਜਾਂਦਾ ਹੈ। ਅਸਲੀਅਤ ਨਾਲੋਂ ਵਧਾ ਕੇ ਦੱਸੀਆਂ ਹੋਈਆਂ ਗੱਲਾਂ ਨੂੰ ਇਫਤਰਾ ਕਿਹਾ ਜਾਂਦਾ ਹੈ।
ਤਾਂ ਹੁਣ ਕਬੀਰ ਜੀ ਕਹਿੰਦੇ ਨੇ, ਬਾਦ ਵਿਵਾਦ ਦੀ ਖਾਤਰ ਵੇਦਾਂ ਕਤੇਬਾਂ ਦੇ ਹਵਾਲੇ ਦੇ ਦੇ ਕੇ ਵੱਧ ਗੱਲਾਂ ਕਰਨ ਨਾਲ ਮਨੁੱਖ ਆਪਣੇ ਅੰਦਰ ਦਾ ਦਿਲ ਦਾ ਸਹਿਮ ਦੂਰ ਨਹੀਂ ਹੁੰਦਾ। ਜਿੱਥੇ ਹਵਾਲਾ ਮਿਲ ਗਿਆ ਜਾਂ ਜਿਹੜੀ ਵੀ ਇਹਨੂੰ ਪੰਕਤੀ ਮਿਲ ਗਈ, ਉਸ ਪੰਕਤੀ ਦਾ ਇਹਨੇ ਹਵਾਲਾ ਦੇ ਦੇਣਾ। ਅਤੇ ਦੂਸਰੀ ਗੱਲ ਕਬੀਰ ਜੀ ਕਹਿੰਦੇ ਨੇ, ਇਹਦਾ ਆਪਣਾ ਵਿਸ਼ਵਾਸ ਨਹੀਂ ਉਸ ਪੰਕਤੀ ਤੇ, ਆਪਣਾ ਭਰੋਸਾ ਨਹੀਂ ਹੈ, ਭਾਵੇਂ ਜਿਹੜੇ ਮਰਜ਼ੀ ਫਿਰਕੇ ਦਾ, ਜਿਹੜੇ ਮਰਜ਼ੀ ਧਰਮ ਨੂੰ ਮੰਨਦਾ ਹੈ। ਟੁੱਕ ਦਰਾ ਕਰਾਰੀ, ਟੁੱਕ ਦਮ ਕਰਾਰੀ ਜਿਉ ਕਰੋ ਹਾਜ਼ਰ ਹਜੂਰ ਖੁਦਾਈ। ਇੱਕ ਹਵਾਲੇ ਦਿੰਦਾ ਪਿਆ ਵੇਦਾਂ ਕਤੇਬਾਂ ਦੇ, ਪਰ ਰਤਾ ਭਰ ਵੀ ਉਹਨਾਂ ਹਵਾਲਿਆਂ ਤੇ ਭਰੋਸਾ ਨਹੀਂ ਹੈ, ਯਕੀਨ ਨਹੀਂ ਹੈ, ਵਿਸ਼ਵਾਸ। ਅਤੇ ਦੂਸਰਾ ਜਿਹੜਾ ਕਿ ਜੇ ਆਪਣੇ ਮਨ ਨੂੰ ਪਲਕ ਭਰ ਵੀ ਟਿਕਾਓ ਤਾਂ ਤੁਹਾਡੇ ਝੋਲੀ ਵੀ ਦੇ ਵਿੱਚ ਰੱਬ ਨੇ ਆਨੰਦ ਭਰ ਦੇਣਾ, ਸਕੂਨ ਭਰ ਦੇਣਾ, ਤਾਂ ਫਿਰ ਕਿਸੇ ਵਿਰੁੱਧ ਤਰਕ ਕਰਨ ਦੀ ਲੋੜ ਨਹੀਂ ਪਵੇਗੀ। ਟੁੱਕ ਦਮ ਕਰਾਰੀ ਜਿਉ ਕਰੋ ਹਾਜ਼ਰ ਹਜੂਰ ਖੁਦਾਈ। ਟੁੱਕ ਦਮ ਕਿ ਰਤਾ ਭਰ, ਪਲਕ ਭਰ, ਕਰਾਰੀ ਇਕਾਗਰਤਾ ਟਿਕਾਊ। ਟੁੱਕ ਦਮ ਜਦੋਂ ਇੱਕ ਇਹ ਕਰੇਗਾ, ਮਨ ਨੂੰ ਟਿਕਾ ਦੇ ਵਿੱਚ ਲੈ ਕੇ ਆਵੇਗਾ, ਖੁਦਾ ਅੱਲਾ ਇਹਦੇ ਤੇ ਰਹਿਮਤਾਂ ਨਿਵਾਜੇਗਾ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਕਬੀਰ ਜੀ ਕਹਿੰਦੇ ਨੇ, ਸਭ ਤੋਂ ਪਹਿਲਾਂ ਮਨ ਐ ਬੰਦੇ ਆਪਣੇ ਦਿਲ ਨੂੰ ਖੋਜ। ਇਨਸਾਨ ਨੇ ਦੁਨੀਆ ਖੋਜ ਲਈ, ਪਹਾੜਾਂ ਤੱਕ ਇਹਨੇ ਖੋਜ ਕਰ ਲਈ, ਮੋਤੀ ਲੱਭ ਲਏ ਸਮੁੰਦਰਾਂ ਦੇ ਵਿੱਚ, ਬਹੁਤ ਲੱਖਾਂ ਹੀ ਯਤਨ ਕਰ ਲਏ ਨੇ, ਪਰ ਆਪਣੇ ਦਿਲ ਨੂੰ ਨਹੀਂ ਖੋਜਿਆ। ਕਬੀਰ ਜੀ ਕਹਿੰਦੇ, ਜੇ ਦਿਨ ਦਿਲ ਨੂੰ ਖੋਜ ਲਿਆ, ਉਹ ਦਿਨ ਰੱਬ ਵੀ ਦੇ ਨੇੜੇ ਹੈ। ਕਿਉਂਕਿ ਦਿਮਾਗ ਜਿਹੜਾ ਅੱਜ ਕੁਝ ਹੋਰ ਹੈ ਅਤੇ ਕੱਲ੍ਹ ਨੂੰ ਹੋਰ ਹੈ। ਦਿਲ ਜਿਹੜਾ ਇਨਸਾਨ ਨੂੰ ਸੁਚੇਤ ਕਰਦਾ ਕਿ ਇੱਥੇ ਤੇਰੀ ਕਮੀ ਹੈ, ਇੱਥੇ ਤੇਰੀ ਗਲਤੀ ਹੈ, ਦਿਲ ਤੱਕ ਇਹ ਪਹੁੰਚਦਾ ਨਹੀਂ, ਦਿਲ ਦੀ ਮੰਨਦਾ ਵੀ ਨਹੀਂ ਹੈ। ਤਾਂ ਕਬੀਰ ਜੀ ਕਹਿੰਦੇ ਨੇ ਕਿ ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਹੁਣ ਤੈਨੂੰ ਬਿਮਾਰੀਆਂ ਦਾ, ਰੋਗਾਂ ਦਾ ਅਤੇ ਝਮੇਲਿਆਂ ਦਾ, ਟੁੱਟੀਆਂ ਦਾ ਕੁਕਰਮਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ, ਇਹ ਪਰੇਸ਼ਾਨੀਆਂ ਸਾਰੀਆਂ ਖਤਮ ਹੋ ਜਾਣਗੀਆਂ, ਸਾਰੀਆਂ ਬਿਪਤਾਵਾਂ ਖਤਮ ਹੋ ਜਾਣਗੀਆਂ, ਜਦੋਂ ਤੂੰ ਆਪਣੇ ਆਪ ਨੂੰ, ਆਪਣੇ ਦਿਲ ਨੂੰ ਖੋਜਣਾ ਸ਼ੁਰੂ ਕਰ ਦਿੱਤਾ। ਕਬੀਰ ਜੀ ਹਵਾਲਾ ਦਿੰਦੇ ਨੇ ਕਿ ਇਹ ਜੋ ਦੁਨੀਆ ਸ਼ਹਿਰ ਮੇਲਾ ਦਸਤਗੀਰੀ ਨਾਹੇ। ਸ਼ਹਿਰ ਕਹਿੰਦੇ ਨੇ ਜਿਹੜਾ ਇਹ ਜਾਦੂ ਕਰਨ ਵਾਲਾ। ਹੁਣ ਜਾਦੂ ਕਰਨ ਵਾਲਾ ਜਿਹੜਾ ਹੈ, ਅਸਲੀਅਤ ਕੁਝ ਹੋਰ ਹੁੰਦੀ ਹੈ ਤੇ ਵਿਖਾ ਕੁਝ ਹੋਰ ਦਿੰਦਾ, ਉਹਨੂੰ ਸ਼ਹਿਰ ਕਹਿੰਦੇ ਨੇ। ਅਤੇ ਇਹ ਦੁਨੀਆ ਹੈ, ਦੁਨੀਆ ਦੇ ਵਿੱਚ ਵਾਕਈ ਇਹਦਾ ਦਸਤਗੀਰੀ ਨਾ ਹੈ ਕਿ ਦਸਤਗੀਰੀ, ਦਸਤ ਹੁੰਦਾ ਹੱਥ ਤੇ ਗਿਰੀ ਹੁੰਦਾ ਫੜਨਾ, ਕਿ ਅਸੀਂ ਫੜਨਾ ਚਾਹੀਏ ਜਿਹੜੇ ਜਾਦੂਗਰ ਦੀ ਜਿਹੜਾ ਉਹ ਦਿਖਾ ਰਿਹਾ ਜਾਦੂ, ਨਹੀਂ ਹੱਥ ਦੇ ਵਿੱਚ ਆਉਣਾ, ਕਿਉਂਕਿ ਸੱਚਾਈ ਕੁਝ ਹੋਰ ਹੈ ਅਤੇ ਵਿਖਾ ਕੁਝ ਹੋਰ ਰਿਹਾ, ਹੱਥ ਦੇ ਵਿੱਚ ਨਹੀਂ ਆਉਣਾ। ਕਬੀਰ ਜੀ ਕਹਿੰਦੇ ਨੇ ਜਗਤ ਇੱਦਾਂ ਹੀ ਹੈ, ਇਹ ਜੋ ਦੁਨੀਆ ਸ਼ਹਿਰ ਮੇਲਾ ਦਸਤਗੀਰੀ ਨਾ ਹੈ। ਤੂੰ ਮਾਇਆ ਦੇ ਪਿੱਛੇ ਦੌੜਦਾ, ਇਹ ਮਾਇਆ ਤੇਰੇ ਹੱਥ ਨਹੀਂ ਆਉਂਦੀ। ਤੂੰ ਪ੍ਰਭਤਾ ਦੇ ਪਿੱਛੇ ਦੌੜਦਾ, ਪ੍ਰਭਤਾ ਤੇਰੇ ਹੱਥ ਨਹੀਂ ਆਉਂਦੀ। ਮਾਨ ਪ੍ਰਤਿਸ਼ਠਾ ਦੇ ਪਿੱਛੇ ਦੌੜਦਾ ਤਾਂ ਤੇਰੇ ਹੱਥ ਨਹੀਂ ਆਉਂਦਾ। ਜੋ ਕੁਝ ਵੀ ਤੂੰ ਕਰਦਾ ਤੇਰੇ ਹੱਥ ਨਹੀਂ ਆ ਰਿਹਾ, ਕਿਉਂਕਿ ਹੱਥ ਕਿਉਂ ਨਹੀਂ ਆ ਰਿਹਾ? ਜਿਹਨੇ ਹੱਥ ਦੇ ਵਿੱਚ ਰੱਖੀਆਂ ਨੇ, ਤੂੰ ਉਹਦੇ ਦਰ ਤੇ ਕਦੇ ਜਾਂਦਾ ਨਹੀਂ ਹੈ। ਦਰ ਤੇ ਜਾ ਭਾਵੇਂ ਨਾ ਜਾ, ਆਪਣੇ ਮਨ ਦੀ ਤਾਂ ਮੰਨ, ਆਪਣੇ ਦਿਲ ਨੂੰ ਤਾਂ ਕਬੂਲ ਕਰ, ਦਿਲ ਦੀ ਮੰਨਦਾ ਨਹੀਂ ਹੈ। ਤਾਂ ਇਹਦੇ ਕਰਕੇ ਕਬੀਰ ਜੀ ਕਹਿੰਦੇ ਨੇ ਕਿ ਇਹ ਦੁਨੀਆ ਸ਼ਹਿਰ ਮੇਲਾ ਹੈ, ਦਰੋਗ ਪੜ੍ਹ ਪੜ੍ਹ ਖੁਸ਼ੀ ਹੋਏ, ਬੇਖਬਰ ਬਾਦ ਬਕਾਏ। ਜਿਹੜਾ ਦਰੋਗ ਹੈ, ਦਰੋਗ ਕਹਿੰਦੇ ਨੇ ਝੂਠ। ਇਹਨੇ ਝੂਠ ਪੜ੍ਹ ਪੜ੍ਹ ਕੇ ਬੜਾ ਖੁਸ਼ ਹੁੰਦਾ ਹੈ, ਬੇਖਬਰ ਬਾਦ ਬਕਾਏ। ਅਤੇ ਅਣਜਾਣ ਮਨੁੱਖ ਜਿਹੜਾ ਬੇਸਮਝ ਮਨੁੱਖ ਅਨਮਤਾਂ ਦੇ ਧਰਮ ਪੁਸਤਕਾਂ ਬਾਰੇ ਇਹ ਪੜ੍ਹ ਪੜ੍ਹ ਕੇ ਇਹਨਾਂ ਵਿੱਚ ਲਿਖਿਆ ਹੈ ਇਹ ਝੂਠ ਹੈ, ਖੁਸ਼ ਹੋ ਹੋ ਕੇ ਬਹਿਸ ਕਰਦਾ ਹੈ ਕਿ ਮੇਰੇ ਕੋਲ ਸਮਝ ਇਤਨੀ ਹੈ ਕਿ ਜੋ ਕੁਝ ਮੈਂ ਮੈਨੂੰ ਸਮਝ ਆ ਗਈ ਉਹ ਸਮਝ ਹੈ, ਬਾਕੀ ਤਾਂ ਸਭ ਕੁਝ ਖਤਮ ਹੈ। ਹੱਕ ਸੱਚ ਖਾਲਕ ਖਲਕ ਸਿਆਮ ਮਿਆਨੇ ਸਿਆਮ ਮੂਰਤ ਨਾਹੇ। ਪਰ ਉਹ ਇਹ ਨਹੀਂ ਜਾਣਦੇ ਕਿ ਸਦਾ ਕਾਇਮ ਰਹਿਣ ਵਾਲਾ ਰੱਬ ਖਲਕਤ ਵਿੱਚ ਵੀ ਵਸਦਾ ਹੈ ਅਤੇ ਨਾ ਉਹ ਵੱਖਰਾ ਹੈ, ਨਾ ਉਹ ਸੱਤਵੇਂ ਅਸਮਾਨ 'ਤੇ ਹੈ ਅਤੇ ਨਾ ਉਹ ਕ੍ਰਿਸ਼ਨ ਦੀ ਮੂਰਤੀ ਦੇ ਵਿੱਚ ਕੈਦ ਹੈ।
ਮੰਨ ਲਓ ਕਤੇਬ ਅਤੇ ਵੇਦ ਜਿਹੜੇ ਨੇ, ਇਹ ਜੋ ਧਰਮ ਕਹਿ ਰਹੇ ਨੇ, ਇਹਨਾਂ ਦਾ ਕਹਿਣਾ ਸੱਤ ਹੈ, ਪਰ ਇਹ ਨਹੀਂ ਕਿ ਪੱਕੀ ਉੱਥੇ ਹੀ ਕਹਿ ਦਿੰਦੇ ਕਿ ਆਪਾਂ ਮੰਨ ਲਈਏ ਸੱਤ ਇਸਲਾਮ ਧਰਮ ਦੇ ਸੱਤ ਅਸਮਾਨ ਕਹਿ ਰਹੇ ਨੇ ਮੁਹੰਮਦ ਸਾਹਿਬ, ਅਤੇ ਇੱਧਰ ਕ੍ਰਿਸ਼ਨ ਭਗਵਾਨ ਜਾਂ ਜਿਹੜੇ ਨੂੰ ਵੀ ਭਗਵਾਨ ਮੰਨਦੇ ਨੇ, ਮੂਰਤੀ ਸਾਹਮਣੇ ਰੱਖ ਕੇ ਮੰਨਿਆ ਜਾਵੇ ਤਾਂ ਨਹੀਂ ਹੋ ਸਕਦਾ। ਹਾਂ, ਉਹਨਾਂ ਦੇ ਗੁਣਾਂ ਨੂੰ, ਉਹਨਾਂ ਦੇ ਬਚਨਾਂ ਨੂੰ ਮੰਨਿਆ ਜਾ ਸਕਦਾ ਹੈ, ਕਿਉਂਕਿ ਜੋ ਪਾਥਰ ਕੀ ਪਾਈ ਪਾਏ ਤਿਸ ਕੀ ਘਾਲ ਅਜਾਈ ਜਾਏ। ਕਿ ਪੱਥਰ ਦੇ ਵਿੱਚੋਂ ਰੱਬ ਨਹੀਂ ਮਿਲਦਾ, ਸਾਡੇ ਭਾਵਨਾ ਦੇ ਨਾਲ, ਸਾਡੀ ਸ਼ਰਧਾ ਦੇ ਨਾਲ, ਸਾਡੀ ਸ਼ਿੱਦਤ ਦੇ ਨਾਲ ਰੱਬ ਮਿਲਦਾ ਹੈ। ਹਾਂ, ਜਿਨ੍ਹਾਂ ਨੇ ਪ੍ਰਗਟ ਕਰਨਾ ਇਤਨੀ ਸ਼ਿੱਦਤ ਦੇ ਨਾਲ ਰੱਬ ਦੇ ਨਾਲ ਪਿਆਰ ਕੀਤਾ, ਪੱਥਰਾਂ ਦੇ ਵਿੱਚੋਂ ਵੀ ਕਰ ਲਿਆ ਭਗਤ ਧੰਨਾ ਜੀ ਨੇ। ਉੱਥੇ ਇਹ ਨਹੀਂ ਕਿ ਉਹਨੇ ਰੱਬ ਮੰਨਿਆ ਧੰਨੇ ਨੇ ਉਸ ਪੱਥਰ ਨੂੰ, ਪੱਥਰ ਦੇ ਵਿੱਚੋਂ ਮਜਬੂਰਨ, ਕਿਉਂਕਿ ਰੱਬ ਕਿਉਂ ਪ੍ਰਗਟ ਹੋਇਆ? ਰੱਬ ਤਾਂ ਪ੍ਰਗਟ ਹੋਇਆ, ਉਹਦੀ ਮੁਹੱਬਤ ਧੰਨੇ ਦੀ ਰੱਬ ਨਾਲ ਸੀ। ਉਹ ਭੋਜਨ ਪੱਖ ਪੱਥਰ ਨੂੰ ਥੋੜ੍ਹਾ ਖਵਾਉਣਾ ਸੀ, ਉਹਨੇ ਰੱਬ ਨੂੰ ਖਵਾਉਣਾ ਸੀ, ਤਾਂ ਕਰਕੇ ਰੱਬ ਨੂੰ ਫਿਰ ਮਜਬੂਰਨ ਪ੍ਰਗਟ ਹੋਣਾ ਪਿਆ। ਇਹਦੇ ਕਰਕੇ ਸਤਿਕਾਰਯੋਗ ਕਬੀਰ ਜੀ ਕਹਿੰਦੇ ਨੇ ਕਿ ਜੋ ਦੁਨੀਆ 'ਤੇ ਹੈ ਅਤੇ ਇਹ ਰੱਬ ਦੀ ਇੱਕ ਖੇਡ ਹੈ। ਕਬੀਰ ਜਾ ਦਿਨ ਹਉ ਮੂਆ ਪਾਛੈ ਪਿਆ ਆਨੰਦ। ਮੰਨ ਲਓ ਇਹਦਾ ਨਿਚੋੜ ਹੈ ਸ਼ਬਦ ਦਾ ਕਿ ਜਦੋਂ ਤੇਰੇ ਅੰਦਰ ਮੈਂ ਆ, ਨਾ ਤੇਰੇ ਕੋਲ ਸਕੂਨ ਹੋਣਾ ਹੈ, ਨਾ ਤੇਰੇ ਕੋਲ ਆਨੰਦ ਹੋਣਾ ਹੈ, ਕਿਉਂਕਿ ਜਿਹਦੇ ਕੋਲ ਈਗੋ ਹੁੰਦੀ ਹੈ ਨਾ, ਦੂਜੇ ਦਾ ਤਾਂ ਉਹਨੇ ਉਜਾੜ ਕਰਨਾ ਹੀ ਹੈ, ਉਹਨੇ ਆਪਣਾ ਵੀ ਉਜਾੜ ਕਰਨਾ ਹੈ। ਕਿਸੇ ਦੇ ਘਰ ਦੇ ਵੱਲ ਅੱਗ ਲਾਉਣ ਲੱਗੇ ਆ ਤਾਂ ਪਹਿਲਾਂ ਆਪਣਾ ਆਪ ਸਾੜਦੀ ਹੈ ਤੀਲੀ, ਫਿਰ ਦੂਜੇ ਨੂੰ ਸਾੜਦੀ ਹੈ। ਤਾਂ ਇਹ ਆਪਣੇ ਆਪ ਨੂੰ ਸਾੜਦਾ, ਦੂਜਿਆਂ ਦੀ ਖੁਸ਼ੀਆਂ ਤਬਾਹ ਕਰਦਾ ਪਿਆ, ਪਹਿਲਾਂ ਆਪਣੀਆਂ ਕੀਤੀਆਂ। ਤਾਂ ਇਹਦੇ ਕਰਕੇ ਕਬੀਰ ਜੀ ਕਹਿੰਦੇ ਨੇ ਜਦੋਂ ਤੱਕ ਇਹ ਮੂੰਦਾ ਨਹੀਂ ਹੈ, ਮਰਦਾ ਨਹੀਂ ਹੈ, ਸਾਡੀ ਬਿਰਤੀ ਇੱਦਾਂ ਦੀ ਕਿ ਅਸੀਂ ਦੂਜੇ ਨੂੰ ਤਬਾਹ ਕਰਨਾ, ਦੂਜੇ ਨੂੰ ਬਰਬਾਦ ਕਰਨਾ, ਉਦੋਂ ਤੱਕ ਪਾਛੈ ਪਿਆ ਆਨੰਦ, ਆਨੰਦ ਸਾਡੇ ਝੋਲੀ ਦੇ ਵਿੱਚ ਨਹੀਂ ਪੈ ਸਕਦਾ। ਕਿਉਂਕਿ ਹਰ ਇੱਕ ਦਾ ਇਹ ਧਿਆਨ ਹੈ ਕਿ ਮੈਂ ਧਨਾਢ ਬਣ ਜਾਵਾਂ, ਕਿ ਮੈਂ ਇੱਦਾਂ ਬਣ ਜਾਵਾਂ। ਕਬੀਰ ਜੀ ਕਹਿੰਦੇ ਹੋਣਾ ਚਾਹੀਦਾ ਧਨ ਵਾਲਾ ਬਣ, ਮਹਿਲਾਂ ਵਾਲਾ ਬਣ, ਰਿਸ਼ਤਿਆਂ ਵਾਲਾ ਬਣ, ਪਰਿਵਾਰ ਵਾਲਾ ਬਣ, ਤਰੱਕੀਆਂ ਪ੍ਰਭੁਤਾ ਤੇਰੇ ਕੋਲ ਹੋਵੇ, ਪਰ ਇੱਦਾਂ ਨਹੀਂ ਕਿ ਤੇਰੇ ਮਨ ਦਾ ਖਿਆਲ ਕੁਝ ਹੋਰ ਹੈ ਅਤੇ ਤੇਰੇ ਦਿਲ ਦੇ ਅੰਦਰ ਚੱਲਦਾ ਕੁਝ ਹੋਰ ਹੈ, ਬਾਹਰ ਦਾ ਵਿਖਾਵਾ ਤੇਰਾ ਕੁਝ ਹੋਰ ਹੈ। ਪਹਿਲਾਂ ਤਾਂ ਦੋ ਬਿਰਤੀਆਂ ਕਹਿੰਦੇ ਸੀ, ਮਨੁੱਖ ਦੀਆਂ ਦੋ ਬਿਰਤੀਆਂ ਨੇ, ਅੰਦਰ ਦਾ ਕੁਝ ਹੋਰ ਅਤੇ ਬਾਹਰ ਦਾ ਕੁਝ ਹੋਰ। ਹੁਣ ਤਾਂ ਤਿੰਨ ਦੱਸਦੇ ਨੇ ਕਬੀਰ ਜੀ, ਦਿਲ ਦੇ ਵਿੱਚ ਕੁਝ ਹੋਰ ਚੱਲਦਾ, ਮਨ 'ਤੇ ਕੁਝ ਹੋਰ ਚੱਲਦਾ, ਬਾਹਰ ਦਾ ਵਿਖਾਵਾ ਕੁਝ ਹੋਰ ਕਰਦਾ। ਤਾਂ ਇੱਦਾਂ ਨਹੀਂ ਚੱਲਣਾ। ਜਦੋਂ ਤੇਰਾ ਅੰਦਰ ਦਾ ਮੂੰਹ ਗਿਆ, ਸਿਰਫ ਇੱਕ ਰਹਿ ਗਿਆ, ਦਿਲ ਅਤੇ ਦਿਮਾਗ ਤੇਰੇ ਇੱਕ ਬਣ ਗਏ ਨੇ, ਤਾਂ ਰੱਬ ਦੀ ਖੇਡ ਉਦਣੇ ਵਰਤਣੀ ਹੈ, ਉਦਣੇ ਆਨੰਦ ਖੁਸ਼ੀਆਂ ਤੇਰੀ ਝੋਲੀ ਦੇ ਵਿੱਚ ਨੇ। ਕਬੀਰ ਜੀ ਕਹਿੰਦੇ ਨੇ ਮੋਹਿ ਮਿਲਿਓ ਪ੍ਰਭ ਆਪਣਾ, ਸੰਗੀ ਭਜੈ ਗੋਬਿੰਦ।
ਕਿ ਜਦੋਂ ਮੈਨੂੰ ਰੱਬ ਮਿਲੇ ਹੈ ਤਾਂ ਇਹਦੇ ਕਰਕੇ ਮਿਲੇ ਹੈ ਕਿ ਮੈਂ ਆਪਣੇ ਇੰਦਰੀਆਂ ਨੂੰ, ਗਿਆਨ ਰੂਪ ਇੰਦਰੇ ਨੂੰ, ਕਰਮ ਰੂਪ ਇੰਦਰੇ ਨੂੰ ਕੰਟਰੋਲ ਦੇ ਵਿੱਚ ਕੀਤਾ, ਤਾਂ ਫਿਰ ਉਹੀ ਇੰਦਰੇ ਮੈਨੂੰ ਰੱਬ ਤੱਕ ਮਿਲਾਉਣ ਦੇ ਲਈ ਸਹਾਈ ਹੁੰਦੇ ਨੇ। ਰੱਬ ਨਾਲ, ਰੱਬ ਦੇ ਨਾਲ ਗੱਲਾਂ ਵੀ ਉਹੀ ਕਰਾਉਂਦੇ ਨੇ ਇੰਦਰੇ। ਅਤੇ ਇਹੀ ਇੰਦਰੇ ਜਦੋਂ ਭਟਕ ਜਾਣ, ਦਰ ਦਰ ਦੀਆਂ ਨੇ ਸਾਨੂੰ ਠੋਕਰਾਂ ਖਵਾਉਂਦੇ ਨੇ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਦੋਂ ਬਦਲਦਾ ਤਾਂ ਦਰ ਦਰ ਦੀਆਂ ਠੋਕਰਾਂ ਕੀ ਤਾਂ ਇਹਨੂੰ ਨਰਕ ਦੇ ਕੰਢੇ 'ਤੇ ਖੜ੍ਹਾ ਕਰਕੇ ਰੱਖਦੇ ਨੇ। ਤਾਂ ਜਦੋਂ ਰੱਬ ਦੇ ਦਰ 'ਤੇ ਪ੍ਰਵਾਨ ਹੁੰਦੇ ਨੇ ਤਾਂ ਕਬੀਰ ਜੀ ਕਹਿੰਦੇ ਨੇ ਇਹੀ ਧੰਨਤਾ ਦੇ ਯੋਗ ਕਰਵਾਉਂਦੇ ਨੇ। ਆਪਣੇ ਇੰਦਰੀਆਂ ਨੂੰ ਕੰਟਰੋਲ ਦੇ ਵਿੱਚ ਕਰ। ਕਬੀਰ ਜੀ ਕਹਿੰਦੇ ਨੇ ਮੋਹਿ ਮਿਲਿਓ ਪ੍ਰਭ ਆਪਣਾ ਸੰਗੀ ਭਜੈ ਗੋਬਿੰਦ। ਹੁਣ ਸੰਗੀ ਨੇ ਜਿਹੜੇ ਮੇਰੇ ਸੰਗੀ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਹੁਣ ਗੋਬਿੰਦ ਦੇ ਸੰਗ ਨੇ। ਪਹਿਲਾਂ ਮਨ 'ਤੇ ਕੁਝ ਹੋਰ ਚੱਲਦਾ ਸੀ, ਦਿਮਾਗ ਦੇ ਅੰਦਰ ਕੁਝ ਹੋਰ ਚੱਲਦਾ ਸੀ ਅਤੇ ਮੈਂ ਵਿਖਾਵਾ ਕੁਝ ਹੋਰ ਕਰਦਾ ਸੀ, ਸਭ ਕੁਝ ਵਿਸਰ ਗਿਆ, ਮੂੰ ਗਿਆ। ਮੂਆ ਹੁੰਦਾ ਮਰਨਾ। ਕਬੀਰ ਜਾ ਦਿਨ ਹਉ ਮੂਆ। ਤੇ ਜਦ ਜਿਸ ਜਦੋਂ ਮੈਂ ਮੂਇਆ ਤਾਂ ਉਦੋਂ ਰੱਬ ਦੀ ਖੇਡ ਸ਼ੁਰੂ ਹੋਈ। ਜਿਸ ਦਿਨ ਤੋਂ, ਅੱਜ ਤੋਂ ਸ਼ੁਰੂ ਕਰ ਲੈ, ਭਾਵੇਂ ਜਦੋਂ ਮਰਜ਼ੀ ਸ਼ੁਰੂ ਕਰ ਲੈ, ਰੱਬ ਦੀ ਖੇਡ ਉਦਣੇ ਵਰਤਣੀ ਹੈ। ਇਹ ਤੇਰੇ ਬਾਹਰ ਦਾ ਵਿਖਾਵਾ ਹੈ ਸਭ ਕੁਝ, ਤੇਰਾ ਅੰਦਰ ਦਾ ਆਨੰਦ ਉਦਣ ਸ਼ੁਰੂ ਹੋਣਾ ਜਦੋਂ ਤੇਰਾ ਅੰਦਰ ਦਾ ਮਰ ਗਿਆ। ਜਾ ਕੋ ਹਰ ਰੰਗ ਲਾਗੋ ਹਰ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਸੂਰਾ ਕੌਣ ਹੈ? ਜਿਹਨੂੰ ਰੱਬ ਦੇ ਦਰ ਦਾ, ਰੱਬ ਦੇ ਨਾਂ ਦਾ ਰੰਗ ਲੱਗਦਾ ਹੈ। ਰੰਗ ਲੱਗੇ ਰੱਬ ਦੇ ਦਰ ਦਾ ਰੰਗ। ਇੱਕ ਰਾ ਲਾਲ ਰੰਗ ਤਿਸ ਕੋ ਲੱਗਾ ਜਿਸਕੇ ਬੜ ਭਾਗਾ। ਸਤਿਗੁਰੂ ਕਹਿੰਦੇ ਨੇ ਵੱਡੇ ਭਾਗ ਨੇ ਤੇਰੇ, ਰੱਬ ਨੇ ਤੈਨੂੰ ਰੰਗ ਭਾਗ ਲਾਏ ਨੇ ਅਤੇ ਰੰਗ ਭਾਗ ਲਾਏ ਨੇ, ਆਨੰਦ ਮਾਣ, ਖੁਸ਼ੀਆਂ ਮਾਣ। ਮਨੁੱਖਾ ਦੇਹੀ ਇਹ ਬੜੇ ਯਤਨਾਂ ਦੇ ਨਾਲ ਮਿਲਦੀ ਹੈ, ਬੜੇ ਤੂੰ ਯਤਨ ਕਰਕੇ ਆਇਆ। ਬਹੁਤ ਫਿਰਤ ਫਿਰਤ ਬਹੁਤੇ ਜੁਗ ਹਾਰਿਓ ਮਾਨਸ ਦੇਹ ਲਹੀ। ਕਿੰਨੇ ਕੁ ਯੁੱਗ ਹਾਰਦਾ ਰਹੇ ਆ, ਕਿੰਨੇ ਕੁ, ਇੱਕ ਜਨਮ ਨਹੀਂ ਹੈ, ਯੁੱਗਾਂ ਦੀ ਗੱਲ ਕਰਦੇ ਨੇ ਸਤਿਕਾਰਯੋਗ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਿ ਪਤਾ ਨਹੀਂ ਕਿੰਨੇ ਕੁ ਯੁੱਗ ਤੂੰ ਹਾਰਦਾ ਰਿਹਾ, ਯੁੱਗ ਦੇ ਵਿੱਚ ਕਿੰਨੇ ਜਨਮ ਆਉਣਗੇ ਅਤੇ ਕਿੰਨੀ ਯੁੱਗਾਂ ਦੀ ਉਮਰ ਹੈ ਕੋਈ ਪਤਾ ਨਹੀਂ, ਕਿੰਨੀ ਕੁ ਉਮਰ ਭੋਗੀ ਹੋਣੀ। ਹਰ ਇੱਕ ਜੂਨ ਭੋਗਦਾ ਹੋਇਆ ਤੂੰ ਆਇਆ, ਪਤਾ ਨਹੀਂ ਕਿੰਨੀ ਕੁ ਵਾਰ ਭੋਗੀਆਂ ਨੇ ਜੂਨਾਂ, ਪਰ ਹੁਣ ਤੈਨੂੰ ਜਨਮ ਮਿਲੇ ਹੈ, ਇਸ ਜਨਮ ਨੂੰ ਸੁਹੇਲਾ ਕਰ ਲੈ, ਚੁਰਾਸੀ ਦੇ ਗੇੜ ਨੂੰ ਕੱਟ ਲੈ, ਕਿਉਂਕਿ ਫਿਰਤ ਫਿਰਤ ਬਹੁਤੇ ਜੁਗ ਹਾਰਿਓ ਮਾਨਸ ਦੇਹ ਲਹੀ, ਮਾਨਸ ਦੇਹੀ ਮਨੁੱਖਾ ਜਨਮ ਤੈਨੂੰ ਫੇਰ ਮਿਲਿਆ। ਜਿਤਨੇ ਸਜਦੇ ਕਰ ਸਕਦਾ ਰੱਬ ਨੂੰ ਕਰ ਲੈ, ਜਿਤਨਾ ਰੱਬ ਦੇ ਦਰ ਤੇ ਆਪਣੇ ਆਪ ਨੂੰ ਨਿਭਾ ਸਕਦਾ ਉਤਨਾ ਨਿਭਾ ਲੈ। ਹੱਥੋਂ ਲੰਘ ਗਿਆ ਵਾਰੀ ਫਿਰ ਦੁਬਾਰਾ ਮਿਲਣੀ ਨਹੀਂ। ਇਹੀ ਤੇਰਾ ਵਾਰ ਘਟ ਭੀਤਰ ਤੂੰ ਦੇ, ਇਹੀ ਤੇਰਾ ਅਵਸਰ, ਇਹੀ ਤੇਰੀ ਵਾਰ, ਘਟ ਭੀਤਰ ਤੂੰ ਦੇਖ ਵਿਚਾਰ। ਹੁਣ ਤੇਰੇ ਹੱਥ ਦੇ ਵਿੱਚ ਹੈ ਵਿਚਾਰ ਕੇ, ਇਹੀ ਤੇਰੀ ਵਾਰੀ ਹੈ, ਇਹੀ ਤੇਰੇ ਕੋਲ ਸਮਾਂ, ਫਿਰ ਹੱਥ ਨਹੀਂ ਆਉਣਾ, ਫਿਰ ਤਾਂ ਤੇਰਾ ਖੜਿਆ ਰਹਿਣਾ, ਤਾਂ ਪਾਣੀ ਵੀ ਪੀਣਾ ਕਿਸੇ ਦੇ ਹੱਥ ਸਹਾਰੇ, ਕੁਝ ਖਾਣਾ ਕਿਸੇ ਦੇ ਸਹਾਰੇ। ਕੁਝ ਜਾਨਵਰ, ਕੁਝ ਪੰਛੀ ਇੱਦਾਂ ਦੇ ਨੇ ਜਿਨ੍ਹਾਂ ਨੂੰ ਅਸੀਂ ਕੈਦ ਕੀਤਾ ਹੋਇਆ, ਇਨਸਾਨ ਦੀ ਕੈਦ ਦੇ ਵਿੱਚ ਨੇ ਤਕਰੀਬਨ ਸਾਰੇ। ਤਾਂ ਜਦੋਂ ਕੈਦ ਦੇ ਵਿੱਚ ਕਰ ਲੈਂਦੇ ਹਾਂ, ਸਾਡੇ ਸਹਾਰੇ ਹੈ, ਪਾਣੀ ਕਦੋਂ ਦੇਣਾ, ਪੱਠੇ ਕਦੋਂ ਪਾਉਣੇ ਨੇ ਅਤੇ ਕਦੋਂ ਉਹਨਾਂ ਨੂੰ ਜੋ ਵੀ ਅਸੀਂ ਦਿੰਦੇ ਹਾਂ ਕਦੋਂ ਦੇਣਾ, ਤਾਂ ਇੱਦਾਂ ਦੀ ਜ਼ਿੰਦਗੀ ਬਣ ਜਾਏਗੀ। ਕਬੀਰ ਜੀ ਕਹਿੰਦੇ ਨੇ ਇਹ ਜ਼ਿੰਦਗੀ ਤੋਂ ਤੈਨੂੰ ਰੱਬ ਨੇ ਆਜ਼ਾਦ ਕੀਤਾ, ਆਜ਼ਾਦੀਆਂ ਮਾਣ। ਉਹੀ ਫੇਰ ਪਸ਼ੂਆਂ ਵਾਲੀ ਬਿਰਤੀ ਫੇਰ ਤੇਰੇ ਕੋਲ, ਕੁੱਕਰ ਵਾਲੀ, ਸੁੱਕਰ, ਨਿਖਿਤ ਜੋਨੀਆਂ ਵਾਲੀ ਤੇਰੇ ਕੋਲ ਬਿਰਤੀ ਹੈ। ਜੇ ਇਸੇ ਬਿਰਤੀ ਦੇ ਵਿੱਚ ਜਾਣਾ, ਕਬੀਰ ਜੀ ਕਹਿੰਦੇ ਨੇ ਅਗਲਾ ਜਨਮ ਫਿਰ ਪੱਕਾ ਤੇਰਾ ਹੈ। ਅੰਤ ਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਸਰਪ ਜੋਨ ਬਲ ਬਲ ਔਤਰੈ। ਇਹ ਸੱਪ ਦੀ ਜੋਨੇ ਨਾ ਪਵਾਂ। ਇਹਦੇ ਵਿੱਚ ਸਭ ਤੋਂ ਵੱਡੇ ਔਗਣ ਨੇ। ਜਿੰਨਾ ਮਰਜ਼ੀ ਉਹਨੂੰ ਸੱਪ ਨੂੰ ਪਿਆਰ ਕਰੀਏ, ਮੁਹੱਬਤ ਕਰੀਏ, ਅੰਦਰ ਦੀ ਜਿਉਂ ਹੀ ਉਹਦੀ ਆਕਾਰ ਵਧੇਗਾ, ਜ਼ਹਿਰ ਵਧੇਗੀ ਅਤੇ ਉਹ ਕਿਸੇ ਦੇ ਨਾਲ ਲਿਹਾਜ਼ ਨਹੀਂ ਕਰਦਾ, ਉਹਨੇ ਮਾਰਨਾ ਜ਼ਰੂਰ ਹੈ ਡੰਗ, ਕਿਉਂਕਿ ਅੰਦਰ ਦੀ ਜਿਹੜੀ ਉਹਦੀ ਬਣਤਰ ਰੱਬ ਨੇ ਇੱਦਾਂ ਦੀ ਬਣਾਈ ਹੈ, ਜ਼ਹਿਰ ਵਧੀ ਤਾਂ ਉਹਦਾ ਅੰਦਰ ਜੇ ਇਰੀਟੇਟ ਹੋਣਾ ਉਹਨੇ ਆਪਣੇ ਆਪ ਤੋਂ ਉਹ ਦੁਖੀ ਹੁੰਦਾ, ਤਾਂ ਲਾਜ਼ਮੀ ਹੈ ਫਿਰ ਤੂੰ ਉਹਨੂੰ ਬਿਸਤਰੇ 'ਤੇ ਪਾ, ਜੱਫੀਆਂ ਪਾ, ਜਿਵੇਂ ਮਰਜ਼ੀ ਰੱਖ, ਡੰਗ ਉਹਨੇ ਮਾਰ ਦੇਣਾ। ਸੱਪ ਦੀ ਬਿਰਤੀ ਇੱਦਾਂ ਦੀ ਹੈ, ਤਾਂ ਉਹ ਬਿਰਤੀ ਤੂੰ ਲੈ ਕੇ ਆਇਆ। ਅੱਜ ਦੀ ਬਿਰਤੀ ਮਨੁੱਖ ਦੀ ਹੈ, ਜਿਹੜਾ ਪਿਆਰ ਕਰਦਾ, ਮੁਹੱਬਤ ਕਰਦਾ, ਉਸੇ ਦੇ ਡੰਗ ਮਾਰਦਾ। ਸੱਪ ਦਾ ਮਾਰਿਆ ਡੰਗ ਉਹਦਾ ਇਲਾਜ ਹੈ, ਪਰ ਮਨੁੱਖ ਦੇ ਮਾਰੇ ਦਾ ਅੱਜ ਦਾ ਕੋਈ ਇਲਾਜ ਨਹੀਂ ਹੈ। ਪਰਿਵਾਰਾਂ ਦੇ ਪਰਿਵਾਰ, ਘਰਾਂ ਦੇ ਘਰ ਇਹਨੇ ਉਜਾੜ ਕੇ ਰੱਖ ਦਿੱਤੇ ਨੇ, ਇੱਦਾਂ ਦੇ ਡੰਗ ਮਾਰਦਾ। ਇਹਦੇ ਕਰਕੇ ਕਬੀਰ ਜੀ ਕਹਿੰਦੇ ਨੇ ਰੱਬ ਨੇ ਤੈਨੂੰ ਸੁਹੇਲਾ ਜਨਮ ਦਿੱਤਾ, ਆਪਣੇ ਸੁਹੇਲੇ ਜਨਮ ਨੂੰ ਮਾਣ, ਖੁਸ਼ੀਆਂ ਮਾਣ। ਸਮਾਪਤੀ ਦਾ ਸਮਾਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।